ਆ ਜਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ, ਐਂ ਵਾਰੀ ਕਿਵੇਂ ਆ ਜਾਊਗੀ? ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ, 10-10 ਸਾਲ ਇਕੱਠੇ ਵੀ ਲਾਏ ਆ ਤੁਸੀਂ, ਕੀ ਕਰਤਾ ਉਹਦੇ ਚ? ਹਾਂ, ਵਾਰੀ ਜੇਲ੍ਹ ਦੀ ਆ ਸਕਦੀ ਹੈ, ਉਹ ਹੈਗੀ ਡਿਊ ਪਈ ਹੈ, ਕੋਈ ਧਮਕੀ ਨਹੀਂ ਹੈਗੀ, ਇਹ ਕਾਨੂੰਨ ਮੁਤਾਬਕ ਚੱਲੂ ਕੰਮ। ਜਿਹੜਾ ਜਿਹਦੀ ਵਾਰੀ ਆਉਂਦੀ ਜਾਊਗੀ ਆਪਣੀ ਵਾਰੀ ਲਾਈ ਜਾਵੇ, ਉਹ ਕਿਤੇ ਨਾਭੇ ਲਾ ਲੇ ਜਾਂ ਕਿਤੇ ਕੋਈ ਬੜੈਲ ਲਾ ਲੂਗਾ, ਕੋਈ ਇੱਥੇ ਕਪੂਰਥਲੇ ਲਾ ਲੂਗਾ, ਬੜਾ ਕੁਛ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ, ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ, ਕਦੇ ਕਿਧਰੇ ਕਦੇ ਕਿਧਰੇ। ਮੈਨੂੰ ਤਾਂ ਕਈਆਂ ਦਾ ਇਹ ਨਹੀਂ ਪਤਾ ਲੱਗਦਾ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਨੇ ਇਹ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ। ਭਾਈ ਕਿਤੇ ਹੈ, ਆਪ ਕਿਤੇ ਹੈ, ਤਹਾਂ ਵਾਲੀ ਮੰਜ਼ਿਲ ਤੇ ਝੰਡਾ ਹੋਰ ਹੈ, ਥੱਲੇ ਵਾਲੀ ਤੇ ਹੋਰ ਹੈ, ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ 'ਚ ਹੋ ਜਾਣਗੇ। ਉਹ ਵੀ ਦੱਸੋ, ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ, ਬੜੇ ਸਮਾਜ ਨੂੰ ਵੰਡਣ ਵਾਲੇ ਬਿਆਨ ਦੇ ਰਹੇ ਆ। ਸਾਨੂੰ ਸਕੂਲ ਚਾਹੀਦੇ ਆ, ਹਸਪਤਾਲ ਚਾਹੀਦੇ ਆ, ਸਾਨੂੰ ਵਧੀਆ ਸੜਕਾਂ ਚਾਹੀਦੀਆਂ, ਸਾਨੂੰ ਵਪਾਰ ਸਾਡਾ ਨੰਬਰ 1 ਚਾਹੀਦਾ, ਸਾਨੂੰ ਰੋਜ਼ਗਾਰ ਚਾਹੀਦੇ ਆ। 55,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਭਰਾ, ਤੁਹਾਡਾ ਵੱਡਾ ਭਰਾ ਮੰਨ ਲਓ ਜਿਹੜਾ। ਬਿਜਲੀ, ਖੇਤਾਂ ਵਾਲੀ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ। ਖੇਤਾਂ ਵਾਲੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਕੋਈ ਘਾਟ ਤਾਂ ਨਹੀਂ ਹੈਗੀ ਨਾ? ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ। ਜਿਹੜੀ ਘਰਾਂ ਵਾਲੀ ਬਿਜਲੀ ਹੈ, 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਨਾ। ਅੱਜ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ। ਝਾਰਖੰਡ ਦੇ ਵਿੱਚ ਪਚਵਾੜਾ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ। ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27-27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ। ਹੁਣ ਉਹ ਖਬਰਾਂ ਨਹੀਂ ਆਉਂਦੀਆਂ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ, ਸਿਰਫ ਇੱਕ ਦਿਨ ਕਾ ਕੋਇਲਾ ਬਚਾ, 2 ਦਿਨ ਕਾ ਕੋਇਲਾ ਬਚਾ। ਉਹ ਖਬਰਾਂ ਨਹੀਂ ਆਉਂਦੀਆਂ ਹੁਣ। ਇਹ ਨੀਤਾਂ ਨੂੰ ਮੁਰਾਦਾਂ ਹੈ, ਨੀਤਾਂ ਮਾੜੀਆਂ ਇਹਨਾਂ ਦੀਆਂ, ਇਹ ਨੀਤਾਂ ਨੂੰ ਮੁਰਾਦਾਂ ਹੈ। ਸੋ ਵੀਰੋ, ਇਹ 10 ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ, ਪੰਜ ਪੰਜ ਦੀਆਂ ਵਾਰੀਆਂ ਬੰਨੀਆਂ ਕੈਪਟਨ ਨੇ। ਜੇ ਆਪਾਂ ਪਿਛਲੇ 20 ਸਾਲ ਦੀ ਸੋਚ ਲਈਏ ਨਾ, 2002 ਤੋਂ 2007 ਕੈਪਟਨ, 7 ਤੋਂ 17 ਬਾਦਲ ਅਕਾਲੀ ਦਲ, 17 ਤੋਂ 22 ਫੇਰ ਕੈਪਟਨ, ਯਾਨੀ ਕਿ 23 ਸਾਲ, ਅੱਜ 25 ਹੋ ਗਈ, 23 ਸਾਲ ਬਾਅਦ ਅੱਜ ਫੇਰ ਕਹੀ ਜਾਂਦੇ ਸਾਡੀ ਵਾਰੀ ਆਊਗੀ। ਕਿਉਂ ਆਊਗੀ ਵੀ? ਇਹ ਕੋਈ ਪਾਣੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨੱਕਾ ਵੱਢ ਲੈਣਾ? ਹੁਣ ਨਹੀਂ ਆਉਂਦੀ। ਆਊਗੀ ਵਾਰੀ ਇਹਨਾਂ ਦੀ? ਕੋਈ ਕੰਮ ਕੀਤਾ ਵਾਰੀ ਵਾਲਾ ਇਹਨਾਂ ਨੇ? ਤੁਹਾਡੀ ਵਾਰੀ ਆਊਗੀ ਜੀ, ਕਹਿਤਾ ਉਹਨਾਂ ਨੂੰ।
ਸੋ ਵੀਰੋ, ਇਹਨਾਂ ਨੂੰ ਅਸਲ 'ਚ ਪਤਾ ਹੀ ਨਹੀਂ ਸੀ, ਇਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਹਿਸਾਬ ਲੈਣ ਵੀ ਆ ਜਾਊਗਾ। ਇਹਨਾਂ ਨੂੰ ਤਾਂ ਆਪਸ 'ਚ ਨੂਰਾ ਕੁਸ਼ਤੀ ਖੇਡਦੇ ਸੀ, 5 ਸਾਲ ਮੈਂ, 5 ਸਾਲ ਤੂੰ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਪੰਜਾਬ ਨੂੰ ਲੁੱਟੀ ਜਾਂਦੇ ਆ। ਤੇ ਵੈਸੇ ਬਿਆਨ ਦੇਣ 'ਚ ਇੱਕ ਦੂਜੇ ਨਾਲ ਲੜੀ ਜਾਇਆ ਕਰਾਂਗੇ। ਅਖਬਾਰ ਖਬੂਰ 'ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ 'ਚ ਇਹਨਾਂ ਦੀ, ਤਾਂ ਇਹ ਤਾਂ ਜੇ ਕਿਤੇ ਆਪਸ 'ਚ ਇੱਕ ਦੂਜੇ ਦੇ ਸਾਹਮਣੇ ਹੋ ਗਏ ਤਾਂ ਜੁੰਡਮ ਜੁੰਡੀ ਹੋ ਜਾਣਗੇ, ਤਾਂ ਥੱਪੜੋ ਥੱਪੜੀ ਹੋ ਜਾਣਗੇ। ਪਰ ਨਹੀਂ ਵੀਰੋ, ਇਹ ਇਕੱਠੇ ਰੋਟੀਆਂ ਖਾਂਦੇ ਆ, ਸਭ ਇਹ ਮਿਲੇ ਹੋਏ, ਸਭ ਰਲੇ ਹੋਏ ਆ ਜੀ। ਇਹੀ ਚੱਲਦਾ ਰਿਹਾ। ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ, ਅੱਜ ਕਿੱਥੇ ਲਿਆ ਕੇ ਮਾਰਿਆ। ਹਰ ਗੱਲ ਭਗਵੰਤ ਮਾਨ ਦੇ ਨਾਲ ਲਾ ਦੋ, ਹੜ੍ਹ ਆਏ ਕਹਿੰਦੇ ਭਗਵੰਤ ਮਾਨ ਲੈ ਕੇ ਆਇਆ। ਲੈ ਮੈਂ ਹਿਮਾਚਲ ਦੇ ਵਿੱਚ ਤਾਂ ਕਾਂਗਰਸ ਦੀ ਸਰਕਾਰ ਹੈ, ਉਹਨਾਂ ਨੂੰ ਕਹਿੰਦੇ ਰੋਕ ਲੈਂਦੇ, ਫਿਰ ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਆਇਆ। ਮੈਕਸੀਕੋ 'ਚ ਹੜ੍ਹ ਆਏ ਪਏ ਨੇ, ਉੱਤਰਾਖੰਡ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਰੋਕ ਲੈਂਦੇ। ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਆਪਦਾ ਰਾਜ ਬਣਾਇਆ, ਉੱਥੇ ਰੋਕ ਲੈਂਦੇ। ਇਹ ਤਾਂ ਕੁਦਰਤ ਹੈ ਜੀ, ਕੁਦਰਤ ਹੈ ਜਨਾਬ। ਆਪਾਂ ਪਰ ਸ਼ੁਰੂ ਕਰਤਾ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ਾ ਦੇਣ ਲੱਗੇ ਜੀ। 20,000 ਸਾਡੇ ਦੇਸ਼ 'ਚ ਕਦੇ ਮਿਲਿਆ ਨਹੀਂ। ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਵਾਂਗੇ। ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਆ। ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ, ਉਹ ਬੌਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਇਰਾਦਿਆਂ ਮੂਹਰੇ, ਜਜ਼ਬੇ ਮੂਹਰੇ। ਸੋ ਇਸ ਕਰਕੇ ਇਹ ਤਾਂ ਹੜ੍ਹਾਂ 'ਚ ਵੀ ਰਾਜਨੀਤੀ ਕਰਦੇ ਰਹੇ ਆ। ਜੌਂਗਾ ਜਿਹਾ ਲੈ ਕੇ ਆ ਗਏ, ਫੋਟੋ ਖਿਚਾ ਕੇ ਚਲੇ ਗਏ। ਉਹ ਇੱਕ ਲੈ ਕੇ ਆਇਆ ਸੀ ਪ੍ਰਤਾਪ ਬਾਜਵਾ, ਪਤਾ ਨਹੀਂ ਕਿੱਥੋਂ ਲਿਆਇਆ ਉਹ ਜੁਗਾੜ ਜਾ, ਤੇ ਉਹ ਪਾਣੀ 'ਚ ਵੜ ਲਿਆ, ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ। ਉਹ 'ਚ 12 ਬੰਦੇ ਬਹਿ ਸਕਦੇ, 9 ਤਾਂ ਘਰੋਂ ਹੀ ਲੈ ਕੇ ਗਿਆ ਸੀ ਆਪਣੇ ਵੱਲੋਂ। ਇੱਕ ਫੋਟੋਗ੍ਰਾਫਰ, ਇੱਕ ਭਰਾ, ਇੱਕ ਛੋਟਾ ਭਰਾ, ਵੱਡਾ ਭਰਾ, ਪਤਾ ਨਹੀਂ ਕੌਣ ਕੌਣ, ਆਪਦੇ ਪਰਕਰ। 12 ਚੋਂ 9 ਉਹ ਸੀ ਸਵਾਰੀਆਂ ਲੈ ਕੇ ਗਿਆ ਸੀ। ਮੈਂ ਵਿਧਾਨ ਸਭਾ 'ਚ ਪੁੱਛਿਆ, ਮੈਂ ਕਿ ਜਿਹੜੇ ਬਾਕੀ ਰਹਿ ਗਏ ਤਿੰਨ, ਜਿਹੜੇ ਤਿੰਨ ਬਚਾ ਕੇ ਲਿਆਏ, ਲੈ ਮੈਂ ਪਾਸ ਬਣਾਉਣਾ, ਉਹਨਾਂ ਨੂੰ ਵਿਧਾਨ ਸਭਾ 'ਚ ਦਿਖਾ ਦੇ ਕਿ ਇੱਥੇ ਬਚਾ ਕੇ ਲਿਆਏ। ਫੋਟੋ ਖਿਚਾਈ, ਕਹਿੰਦਾ ਚਲੋ ਬਸ ਠੀਕ ਹੋ ਗਿਆ, ਭਗਵੰਤ ਮਾਨ ਨੂੰ ਗਾਲਾਂ ਕੱਢੀਏ, ਚਲੋ ਬਸ ਬਹੁਤ ਆ ਗਿਆ ਇਹਨਾਂ ਦਾ ਕੰਮ।
ਬਸ ਉੱਥੇ ਹੀ, ਉੱਥੇ ਹੀ ਸਾਰਾ ਕੁਝ ਆਪਣਿਆਂ ਕੋਲੇ। ਧੰਨਵਾਦ ਜੀ, ਧੰਨਵਾਦ। ਕੋਈ ਗੱਲ ਨਹੀਂ, ਮੈਂ ਲੈ ਲੂੰ, ਲੈ ਲੂੰ ਜੀ। ਦੇਖੋ, ਗੱਲ ਇਹ ਹੈ, ਤਰਨ ਤਾਰਨ ਵਾਲੇ ਹੋ ਤੁਸੀਂ, ਮਾਝੇ ਵਾਲੇ ਹੋ, ਤੁਸੀਂ ਹਮੇਸ਼ਾ ਵੱਡੇ ਵੱਡੇ ਫੈਸਲੇ ਕੀਤੇ ਆ। ਮਾਝੇ ਨੇ ਸੰਕਟ ਵੀ, ਮੁਸ਼ਕਲਾਂ ਬਹੁਤ ਝੱਲੀਆਂ। ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਜਨਾਬ, ਘਰ ਘਰ ਪਰਚਾ। ਲੋਕ ਡਰਨ ਲਾਤੇ ਪਰਚਿਆਂ ਤੋਂ, ਕਈ ਪੀੜ੍ਹੀਆਂ ਡਰਦੀਆਂ ਨੇ ਪਰਚਿਆਂ ਤੋਂ। ਤੇ ਇਹ ਕੀ ਕਹਿੰਦੇ ਆ? ਇਹ ਕਹਿੰਦੇ ਸਭ ਤੋਂ ਵੱਧ ਸਮਗਲਰ ਤੇ ਗੈਂਗਸਟਰ ਇੱਥੇ ਹੀ ਨੇ। ਲੈ ਦੱਸੋ, ਆਹ ਬਦਨਾਮ ਕਰਕੇ ਜਾਂਦੇ ਆ ਇਸ ਇਲਾਕੇ ਨੂੰ। ਉਹ ਜਨਾਬ ਜੀ, ਜੇ ਤੁਸੀਂ ਸਕੂਲ ਨਹੀਂ ਬਣਾਓਗੇ, ਕਾਲਜ ਨਹੀਂ ਬਣਾਓਗੇ, ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ, ਕੋਈ ਫੈਕਟਰੀ ਲੈ ਕੇ ਆਓਗੇ, ਫਿਰ ਲੋਕ ਕਰਨਗੇ ਕੀ? ਰੋਟੀ ਤਾਂ ਖਾਣੀ ਹੈ। ਲੋਕ ਜਾਣਗੇ ਕਿੱਧਰ ਨੂੰ? ਸਾਡੇ ਬੱਚੇ ਫਿਰ ਭਟਕ ਜਾਂਦੇ ਨੇ, ਗਲਤ ਸੰਗਤ 'ਚ ਪੈ ਜਾਂਦੇ ਨੇ। ਤੁਸੀਂ ਕੰਮ ਤੇ ਲਾ ਦਿਓ। ਤੁਸੀਂ ਮੈਨੂੰ ਦੱਸੋ, ਤੁਸੀਂ ਦੱਸੋ, ਤੁਹਾਡੀ ਕੋਈ ਰਿਸ਼ਤੇਦਾਰੀ 'ਚ, ਤੁਹਾਡੇ ਕੋਈ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ 'ਚ ਕੋਈ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ? ਨਾ, ਹੋ ਨਹੀਂ ਸਕਦਾ। ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਜੇ ਉਹ ਕੰਮ ਤੋਂ ਆਊਗਾ, ਆ ਕੇ ਬੱਚਿਆਂ ਨਾਲ, ਪਰਿਵਾਰ ਨਾਲ ਖੇਡ ਕੇ, ਨਹਾ ਕੇ, ਰੋਟੀ ਖਾ ਕੇ ਸੌਂ ਜਾਊਗਾ, ਸਵੇਰੇ ਫੇਰ ਕੰਮ ਤੇ। ਵਿਹਲਾ ਮਨ ਸ਼ੈਤਾਨੀ ਦਾ ਘਰ। ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ, ਆਪਦੇ ਤਾਂ ਪਾ ਲਏ ਮਹਿਲ ਪਹਾੜਾਂ 'ਚ, ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲਈਆਂ। ਪੰਜਾਬ ਨੂੰ ਐਂ ਛੱਡਤਾ ਲਾਵਾਰਸ। ਪੰਜਾਬ ਨੂੰ ਤਾਂ ਆਟਾ ਦਾਲ ਸਕੀਮ 'ਚ ਹੀ ਲਈ ਫਿਰਦੇ ਆ, ਬਸ ਇੱਥੇ ਹੀ ਫਿਰਦੇ ਰਹੋ, ਇੱਥੇ ਹੀ ਫਿਰਦੇ ਰਹੋ। ਸੋ ਇਸ ਕਰਕੇ ਵੀਰੋ, ਆਪਾਂ ਬਦਲਣਾ ਹੈ ਸਿਸਟਮ। ਦੇਖੋ, ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ, ਨਾ ਕਾਂਗਰਸ ਦੀ, ਨਾ ਅਕਾਲੀ ਦਲ ਦੀ, ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਹ ਇਸ ਸੀਟ ਨਾਲ, ਨਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਵਾਧਾ ਘਾਟਾ ਹੁੰਦਾ ਹੈ। ਪਰ ਹਾਂ, ਇੰਨਾ ਕੁ ਹੈ, ਤੁਹਾਡੇ ਇਲਾਕੇ ਦਾ ਇੱਕ ਅਹਿਸਾਨ ਸਾਡੇ ਤੇ ਰਹਿ ਜਾਊਗਾ ਕਿ ਯਾਰ ਮਾਝੇ ਵਾਲਿਆਂ ਨੇ, ਤਰਨ ਤਾਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ। ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ। ਮੰਗ ਪੱਤਰ ਤੁਹਾਡੇ ਹੋਣਗੇ, ਤੁਹਾਡਾ ਪੁਲ ਇਹ ਹੋਊਗਾ, ਮੰਗ ਪੱਤਰ ਮੇਰੇ ਕੋਲੇ ਆਉਣਗੇ, ਦਸਤਖਤ ਮੇਰੇ ਹੋਣਗੇ, ਇਹ ਮੈਂ ਤੁਹਾਨੂੰ ਕਹਿ ਦੂੰਗਾ। ਬਣਾਓ ਸੜਕਾਂ, ਬਣਾਓ ਸਕੂਲ, ਬਣਾਓ ਫੈਕਟਰੀਆਂ ਲਿਆਵਾਂਗੇ, ਬਣਾਓ ਇਲਾਕੇ ਨੂੰ ਅਗਲੀਆਂ ਕਈ ਪੀੜ੍ਹੀਆਂ ਵਾਸਤੇ ਤਿਆਰ ਕਰ ਜੋ। ਆਪਾਂ ਨੂੰ ਹੁਣ ਲੋੜ ਅਗਲੀਆਂ ਪੀੜ੍ਹੀਆਂ ਵਾਸਤੇ ਇਨਵੈਸਟ ਕਰਨ ਦੀ ਹੈ। Thank you very much, ਧੰਨਵਾਦ। ਜਨਮ ਦਿਨ ਦੇਖੋ, ਪਤਾ ਕੀ ਹੈ, ਜਨਮ ਦਿਨ ਉਦੋਂ ਸਫਲ ਹੋਣਗੇ ਸਾਡੇ ਜਦੋਂ ਅਸੀਂ ਪੰਜਾਬ ਨੂੰ ਹੱਸਦਾ, ਵਸਦਾ, ਖੇਡਦਾ, ਛਿੰਝਾਂ, ਕੁਸ਼ਤੀਆਂ, ਭੰਗੜਿਆਂ, ਕਬੱਡੀਆਂ 'ਚ ਦੇਖਾਂਗੇ। ਉਦੋਂ ਮੰਨ ਲਾਂਗੇ ਵੀ ਯਾਰ ਪੰਜਾਬ 'ਚ ਜਨਮ ਦਿਨ ਮਨਾਇਆ ਤਾਂ ਵਧੀਆ, ਨਹੀਂ ਤਾਂ ਕਾਹਦੇ ਕੇਕ ਕੱਟਣੇ ਆ ਜੀ। ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾਈ ਗਏ ਨੇ, ਬਾਹਰਲੇ ਮੁਲਕਾਂ 'ਚ ਜਾ ਕੇ ਮਨਾਉਂਦੇ ਆਪਦੇ ਤਾਂ, ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ।
ਦੇਖੋ, ਦੋ ਹੀ ਤਰੀਕੇ ਨੇ, ਜਾਂ ਬਾਹਰ ਚਲੇ ਜਾਣ ਜਾਂ ਅੰਦਰ। ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਿਹਾ, ਕਹਿੰਦੇ ਜੀ ਆਹ ਗੱਲ ਕਹਿ ਦਿਓ। ਮੈਂ ਕੀ? ਕਹਿੰਦਾ ਕਾਂਗਰਸ ਇੰਨੀ ਨਹਿਸ਼ ਹੈ, ਇਹੋ ਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ, ਕਹਿੰਦਾ ਜੇ ਦਰਖਤ ਤੇ ਕਾਂਗਰਸ ਲਿਖਦੀ ਹੈ, 2 ਮਹੀਨੇ ਚ ਦਰਖਤ ਸੁੱਕ ਜਾਂਦਾ ਹੈ। ਆਪਾਂ ਤਾਂ ਫੇਰ ਬੰਦੇ ਆ ਯਾਰ, ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮਾੜਾ ਹੈ। ਜੇਲ੍ਹਾਂ ਤਾਂ ਚਲੋ ਹੈਗੀਆਂ, ਮੈਨੂੰ ਇਹ ਲੱਗਦਾ ਜਿਹੜੇ ਹਿਸਾਬ ਤੇ ਇਹ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ, ਜਿਸ ਹਿਸਾਬ ਤੇ ਬਿਆਨ ਬੂਨ ਆਈ ਜਾਂਦੇ ਆ, ਮੈਨੂੰ ਲੱਗਦਾ ਸਰਕਾਰੀ ਪਾਗਲਖਾਨੇ ਵੀ ਖੋਲਣੇ ਪੈਣਗੇ ਕਈ, ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ। ਉਹ ਕਹਿਣਗੇ ਤੁਸੀਂ ਕੀਤੇ ਭਾਈ ਪਾਗਲ, ਆਪਦੇ ਆਪ ਦੇ ਘਰੇ ਰੱਖੋ, ਇੱਥੇ ਰੱਖਣੇ ਪੈਣੇ ਆ ਇਹ ਆਪਾਂ ਨੂੰ, ਕਿਉਂਕਿ ਕਮਲੇ ਹੋਏ ਪਏ ਨੇ, ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਨੇ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਆਪਸ ਚ ਲੜ ਪੈਂਦੇ ਨੇ ਸਟੇਜਾਂ ਤੇ। ਇਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ, ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਹੈ, ਆਪਣੇ ਪਰਿਵਾਰ ਵਾਸਤੇ ਹੈ। ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨ ਲਿਆ ਸੀ, ਸਾਡੇ 3 ਕਰੋੜ 3.5 ਕਰੋੜ ਪੰਜਾਬੀਆਂ ਦੇ ਪਰਿਵਾਰ ਵਾਸਤੇ ਲੜਾਈ ਸਾਡੀ। ਆ ਪਰਸੋਂ ਨੂੰ ਪਤਾ ਲੱਗ ਜੂਗਾ ਕਿੰਨਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ, ਝਾੜੂ ਦਾ ਚੋਣ ਨਿਸ਼ਾਨ ਹੈ ਔਰ ਆਪਣਾ। ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤੜਫਦੇ ਹੋ। ਅਸੀਂ ਤਾਂ ਆਪਦੇ ਆਪਦੇ, ਮਨੀਸ਼ ਸਿਸੋਦੀਆ ਜੀ ਪੱਤਰਕਾਰ ਸੀ, ਬੜਾ ਵਧੀਆ ਕੰਮ ਚੱਲਦਾ ਸੀ। ਅਰਵਿੰਦ ਕੇਜਰੀਵਾਲ IRS ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ, ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ। ਮੈਂ ਕਲਾਕਾਰ ਸੀ, ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ, ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ। ਸਾਨੂੰ ਲੋੜ ਕੀ ਸੀ ਇੱਧਰ ਆਉਣ ਦੀ? ਹੁਣ ਸਾਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਜੀ ਇਹ ਕੋਈ। ਅੱਛਾ, ਜੇ ਆਮ ਬੰਦੇ ਨੂੰ ਟਿਕਟ ਦੇ ਦਈਏ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਜਮੂਰੇ ਨੇ, ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ। ਜੇ ਕਿਸੇ ਨੇ ਦਸਾਂ ਨਹੁੰਆਂ ਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ, ਟੈਕਸ ਭਰਦਾ ਹੋਵੇ, ਫਿਰ ਕਹਿੰਦੇ ਇਹ ਤਾਂ ਅਮੀਰਾਂ ਦੀ ਪਾਰਟੀ ਬਣ ਗਈ, ਤਾਂ ਵੱਡਿਆਂ ਨੂੰ ਦਿੱਤਾ। ਸਾਨੂੰ ਕਿਸੇ ਪਾਸੇ ਤਾਂ ਜਿਉਂ ਲੈਣ ਦਿਓ। ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆ, ਔਰ ਜਿਹੜੀਆਂ ਗੱਡੀਆਂ ਜਹਾਜ਼ਾਂ ਜਿਹੜੀਆਂ ਤੁਸੀਂ ਲਈ ਫਿਰਦੇ ਹੋ ਕਿੱਥੋਂ ਆਈਆਂ ਨੇ? ਕਰਾਂਗੇ ਹਿਸਾਬ ਕਰਾਂਗੇ, ਤੁਸੀਂ ਮੇਰੇ ਤੇ ਛੱਡ ਦਿਓ ਬਸ। ਉਹ ਥੱਲੇ ਵਾਲਾ ਕੰਮ ਤੁਸੀਂ ਸਾਂਭ ਲਓ ਵੀ ਰੋਡ ਸ਼ੋਅ ਕਿੱਥੋਂ ਜਾਊਗਾ, ਕਿੱਧਰ ਨੂੰ ਜਾਣਾ, ਪੋਸਟਰ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ, ਬੂਥ ਤੇ ਕੌਣ ਬੈਠੂਗਾ, ਅੰਦਰ ਏਜੰਟ ਕੌਣ ਜਾਊਗਾ, ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ, ਬਸਤੇ ਫੜਾਉਣੇ ਨੇ, ਇਹ ਕੰਮ ਤੁਸੀਂ ਸਾਂਭ ਲਓ। ਧਾਹਾਂ ਵਾਲੇ ਦੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ। ਇਹ ਪੈਸੇ 'ਚ ਸਾਥੋਂ ਵੱਡੇ ਹੋ ਸਕਦੇ ਆ, ਇਹ ਗੁੰਡਾਗਰਦੀ 'ਚ ਸਾਥੋਂ ਵੱਡੇ ਹੋ ਸਕਦੇ ਆ, ਇਹ ਸੱਚ ਤੇ ਇਮਾਨਦਾਰੀ ਸਾਥੋਂ ਵੱਡੇ ਨਹੀਂ ਹੋ ਸਕਦੇ।
ਗੁਰੂ ਸਾਹਿਬ ਦਾ 350 ਸਾਲਾ ਮਨਾ ਰਹੇ ਹਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਐਸੇ ਧਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ, ਫਿਰ ਮਾਲਵੇ 'ਚ ਗਏ। ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਦਿੱਤੀ। ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਔਰੰਗਜ਼ੇਬ ਜਿਹੜਾ ਉਹ ਸਾਡਾ ਧਰਮ ਪਰਿਵਰਤਨ ਜਬਰੀ ਕਰਾ ਰਿਹਾ। ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ ਜਾ ਕੇ ਚਾਂਦਨੀ ਚੌਕ 'ਚ। ਅਸੀਂ ਤਾਂ ਉਹ ਬੰਦੇ ਆ, ਸਾਨੂੰ ਇਹ ਪਾੜਨ ਤੇ ਲੱਗੇ ਹੋਏ ਆ, ਤੁਹਾਨੂੰ ਆਹ ਚਾਹੀਦਾ ਜਾਂ ਆਹ ਚਾਹੀਦਾ। ਲੈ ਹੱਦ ਹੈ ਯਾਰ। ਉਹ ਸਾਨੂੰ ਭਾਈ ਵਿਕਾਸ ਚਾਹੀਦਾ, ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਊ ਮਹਿਕਮਾ ਇਹ ਨਹੀਂ ਚਾਹੀਦਾ, ਸਾਨੂੰ ਲੜਾਈਆਂ ਕਰਾਉਣ ਵਾਲਾ ਮਹਿਕਮਾ ਨਹੀਂ ਚਾਹੀਦਾ। ਸਾਰੇ ਸਾਡੀਆਂ ਰਾਮਨੌਮੀਆਂ ਸਾਂਝੀਆਂ, ਸਾਡੇ ਗੁਰਪੁਰਬ ਸਾਂਝੇ, ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ, ਸਾਡੀਆਂ ਬਾਲਮੀਕ ਜਯੰਤੀਆਂ ਸਾਂਝੀਆਂ, ਸਾਡੇ ਰਵਿਦਾਸ ਭਗਤ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆ, ਸਾਡੀਆਂ ਈਦਾਂ ਸ਼ਬਰੀਦਾਂ ਸਾਂਝੀਆਂ, ਤੇ ਸਾਨੂੰ ਵੰਡਣਗੇ ਇਹ? ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ। ਪਰ ਮੈਂ ਆ ਰਾਜੇ ਵੜਿੰਗ ਹੋਰਾਂ ਨੂੰ, ਆ ਜਿਹੜੇ ਫੁੱਟਾਂ ਪਾਉਂਦੇ ਫਿਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ। ਇਹ ਕੋਸ਼ਿਸ਼ ਨਾ ਕਰਿਓ। ਬਹੁਤ ਬਹੁਤ ਦਿਨ ਦੇਖ ਲਏ, ਆਹ ਇਲਾਕੇ ਨੇ ਤਾਂ ਬਹੁਤ ਹੀ ਦੇਖ ਲਏ, ਬੜੇ ਬੜੇ ਦਿਨ ਦੇਖ ਲਏ।